ਮੈਂ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਮਾਸਟਰ ਨਰੇਸ਼ ਕੋਹਲੀ, ਪ੍ਰਧਾਨ ਮਾਸਟਰ ਕੈਡਰ ਯੂਨੀਅਨ। ਅੱਜ ਬਹੁਤ ਹੀ ਖੁਸ਼ੀ ਦਾ ਦਿਨ ਹੈ ਕਿ ਸਾਡੇ ਬਲਾਕ ਸੁਲਤਾਨਪੁਰ ਲੋਧੀ ਦੇ ਸਕੂਲ ਜਥੇਦਾਰ ਜੋਗਿੰਦਰ ਸਿੰਘ ਬਾਜਵਾ ਮੈਮੋਰੀਅਲ ਸਕੂਲ ਮੁਹੱਬਲੀਪੁਰ ਦੀ ਬੇਟੀ ਕ੍ਰਿਤਿਕਾ ਪੰਜਾਬ ਤੋਂ ਅੱਠਵੀਂ ਜਮਾਤ ਦੀ ਜਿਹੜੀ ਸਾਲਾਨਾ ਪ੍ਰੀਖਿਆ, ਉਹ ਚੌਥੇ ਨੰਬਰ ਤੇ ਆਈ ਹੈ, ਜਿਸ ਦਾ ਪੂਰਾ ਸ਼੍ਰੇਅ ਸਾਡੇ ਹੈਡਮਾਸਟਰ ਸਾਹਿਬ ਸਰਦਾਰ ਸੂਰਤ ਸਿੰਘ ਜੀ, ਸਾਡੇ ਗਣਿਤ ਦੇ ਅਧਿਆਪਕ ਕੁਸ਼ਲ ਗੁਜਰਾਲ ਜੀ, ਪੰਜਾਬੀ ਦੇ ਅਧਿਆਪਕ ਸਰਦਾਰ ਸੁਖਦੇਵ ਸਿੰਘ ਜੀ, ਜਿਹੜੇ ਸਮੂਹ ਅਧਿਆਪਕਾਂ ਦੀ ਮਿਹਨਤ ਦਾ ਨਤੀਜਾ ਕਿ ਸਾਡੇ ਸੁਲਤਾਨਪੁਰ ਲੋਧੀ, ਜ਼ਿਲ੍ਹਾ ਕਪੂਰਥਲਾ ਦਾ ਜਿਹੜਾ ਨਾਮ ਆ ਅੱਜ ਰੋਸ਼ਨ ਹੋਇਆ। ਇਹਦੇ ਲਈ ਸਾਡੇ ਮਾਨਯੋਗ ਜ਼ਿਲ੍ਹਾ ਸਿੱਖਿਆ ਅਫਸਰ ਮੈਡਮ ਦਲਵਿੰਦਰਜੀਤ ਕੌਰ ਤੇ ਸਾਡੇ ਪ੍ਰਿੰਸੀਪਲ ਮੈਡਮ ਸ਼੍ਰੀਮਤੀ ਆਸ਼ਾ ਰਾਣੀ ਜੀ ਦਾ ਬੜਾ ਸਹਿਯੋਗ ਆ, ਕਿਉਂਕਿ ਮੈਡਮ ਆਸ਼ਾ ਰਾਣੀ ਜੀ ਸਮੇਂ-ਸਮੇਂ ਤੇ ਸਾਨੂੰ ਗਾਈਡ ਕਰਦੇ ਨੇ ਕਿ ਕਿਸ ਤਰ੍ਹਾਂ ਬੱਚਿਆਂ ਨੂੰ ਆਪਾਂ ਸਿੱਖਿਆ ਦੇਣੀ ਹੈ। ਉਹਨਾਂ ਦੇ ਹੀ ਮਾਰਗਦਰਸ਼ਨ ਨਾਲ, ਹੈਡਮਾਸਟਰ ਸਾਹਿਬ ਸੁਰਤ ਸਿੰਘ ਦੀ ਮਿਹਨਤ ਸਦਕਾ, ਸਮੂਹ ਜਿਹੜੇ ਪਿੰਡ ਦੇ ਪੰਚਾਇਤ ਮੈਂਬਰ ਆ, ਸਾਡੇ ਜਥੇਦਾਰ ਜੀ ਖੜੇ ਨੇ, ਇਹਨਾਂ ਦੇ ਅਧਿਆਪਕ ਸਾਹਿਬਾਨ ਨੇ, ਇਹਨਾਂ ਦੀ ਮਿਹਨਤ ਨਾਲ, ਇਹਨਾਂ ਦੇ ਕੋਆਪਰੇਸ਼ਨ ਨਾਲ ਸਾਡਾ ਅੱਜ ਸਕੂਲ ਦਾ ਨਾਮ ਰੋਸ਼ਨ ਹੋਇਆ। ਸਾਰੇ ਹੀ ਸੰਗਤ ਨੂੰ, ਸਾਰੇ ਜਿੰਨੇ ਵੀ ਆਲੇ ਦੁਆਲੇ ਦੇ ਲੋਕ ਆ, ਉਹਨਾਂ ਨੂੰ ਮੈਂ ਅਪੀਲ ਕਰਨਾ ਚਾਹੁੰਦਾ ਕਿ ਆਪਣੇ ਬੱਚਿਆਂ ਨੂੰ ਸਰਕਾਰੀ ਸਕੂਲਾਂ ਵਿੱਚ ਦਾਖਲ ਕਰਾਓ, ਕਿਉਂਕਿ ਦਾਖਲਾ ਹੁਣ ਸ਼ੁਰੂ ਹੈ। ਸਾਰੇ ਬੱਚੇ ਦੀ ਫ੍ਰੀ ਐਡਮਿਸ਼ਨ ਹੈ, ਸਾਰੀਆਂ ਸੁਵਿਧਾਵਾਂ ਅਸੀਂ ਦੇ ਰਹੇ ਹਾਂ ਤੇ ਵੱਧ ਤੋਂ ਵੱਧ ਜਿਹੜੀ ਦਾਖਲਾ ਸਰਕਾਰੀ ਸਕੂਲਾਂ 'ਚ ਕਰਾਇਆ ਜਾਵੇ, ਤਾਂ ਜੋ ਪ੍ਰਾਈਵੇਟ ਸਕੂਲਾਂ 'ਚੋਂ ਬੱਚੇ ਨੂੰ ਹਟਾਇਆ ਜਾਵੇ ਤੇ ਸਾਡੇ ਸਰਕਾਰੀ ਸਕੂਲਾਂ 'ਚ ਦਾਖਲਾ ਕਰਾਓ। ਇਹਨਾਂ ਸ਼ਬਦਾਂ ਨਾਲ ਮੈਂ ਇੱਕ ਵਾਰੀ ਫਿਰ ਤੋਂ ਸਮੂਹ ਸਟਾਫ ਮੁਹੱਬਲੀਪੁਰ ਨੂੰ ਲੱਖ ਲੱਖ ਵਧਾਈ ਦਿੰਦਾ। ਧੰਨਵਾਦ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਰਕਾਰੀ ਹਾਈ ਸਕੂਲ ਮੁਹੱਬਲੀਪੁਰ ਦੀ ਅੱਠਵੀਂ ਕਲਾਸ ਦੀ ਬੱਚੀ ਕ੍ਰਿਤਵਾ ਕ੍ਰਿਤਿਕਾ, ਜਿਸ ਨੇ ਕਿ ਅੱਠਵੀਂ ਦੀ ਸਾਲਾਨਾ ਪ੍ਰੀਖਿਆ ਵਿੱਚੋਂ ਪੰਜਾਬ ਭਰ ਦੇ ਵਿੱਚ ਇੱਕ ਸੌ ਪੱਚੀਵਾਂ ਸਥਾਨ ਹਾਸਲ ਕਰਕੇ ਮੈਰਿਟ ਲਿਸਟ ਵਿੱਚ ਆਪਣਾ ਨਾਮ ਦਰਜ ਕੀਤਾ। ਇਸ ਬੱਚੀ ਦੀ ਇਸ ਪ੍ਰਾਪਤੀ ਤੇ ਮੈਨੂੰ ਬਹੁਤ ਹੀ ਜ਼ਿਆਦਾ ਖੁਸ਼ੀ ਆ। ਇਹ ਮੇਰੇ ਮਨ ਦਾ ਇੱਕ ਸੁਪਨਾ ਸੀਗਾ ਵੀ ਸਾਡੇ ਸਕੂਲ ਦਾ ਵੀ ਕੋਈ ਬੱਚਾ ਮੈਰਿਟ ਵਿੱਚ ਆਵੇ। ਇਹ ਕਾਫੀ ਲੰਬੇ ਸਮੇਂ ਤੋਂ ਅਸੀਂ ਉਡੀਕ ਕਰ ਰਹੇ ਸੀ, ਸਾਰਾ ਸਟਾਫ। ਇਹ ਜਿਹੜੀ ਪ੍ਰਾਪਤੀ ਆ, ਸਾਡੇ ਸਾਰੇ ਸਟਾਫ ਦੀ, ਬੱਚਿਆਂ ਦੀ ਤੇ ਉਸ ਦੇ ਮਾਤਾ-ਪਿਤਾ ਦੀ ਸਾਂਝੀ ਆ, ਕਿਉਂਕਿ ਕੋਈ ਵੀ ਅਧਿਆਪਕ ਇਕੱਲਾ ਅਜਿਹੀਆਂ ਪ੍ਰਾਪਤੀਆਂ ਬੱਚਿਆਂ ਨੂੰ ਨਹੀਂ ਕਰਵਾ ਸਕਦਾ। ਇੱਕ ਮਾਤਾ-ਪਿਤਾ, ਅਧਿਆਪਕ ਤੇ ਬੱਚੇ ਇੱਕ ਕੜੀ ਆ। ਅਗਰ ਇਹ ਕੜੀ ਰਲ ਕੇ ਇਕੱਠੇ ਹੀ ਕੰਮ ਕਰੇਗੀ ਤੇ ਮੈਨੂੰ ਲੱਗਦਾ ਵੀ ਸਰਕਾਰੀ ਸਕੂਲਾਂ ਦੀ ਜਿਹੜੀ ਨੁਹਾਰ ਆ, ਉਹ ਬਦਲ ਜਾਏਗੀ। ਸਾਡੀ ਇਹ ਤਰਾਸਦੀ ਆ ਕਿ ਸਾਡੇ ਕੋਲੇ ਕਈ ਪ੍ਰਾਈਵੇਟ ਸਕੂਲਾਂ ਦੇ ਅਜਿਹੇ ਬੱਚੇ ਹਟ ਕੇ ਆਉਂਦੇ ਆ ਜਿਹੜੇ ਕਿ ਉੱਥੇ ਚੱਲਦੇ ਨਹੀਂ ਬਿਲਕੁਲ ਹੀ, ਤੇ ਅਸੀਂ ਮਿਹਨਤ ਕਰਕੇ ਉਹਨਾਂ ਨੂੰ ਆਪਣੇ ਆਪ ਪਾਸ ਹੋਣ ਜੋਗੇ ਕੀਤੇ ਆ। ਹੁਣ ਵੀ ਸਾਡੇ ਕੋਲੇ ਅਜਿਹੇ ਬੱਚੇ ਆ। ਮੇਰੀ ਗੁਜ਼ਾਰਿਸ਼ ਆ ਇਸ ਲਾਗੇ ਲਾਗੇ ਦੇ ਪਿੰਡਾਂ ਦੇ ਵਿਅਕਤੀਆਂ ਨੂੰ ਕਿ ਆਪਣੇ ਬੱਚੇ ਸਰਕਾਰੀ ਹਾਈ ਸਕੂਲ ਮੁਹੱਬਲੀਪੁਰ ਵਿੱਚ ਦਾਖਲ ਕਰਵਾਓ ਤੇ ਆਉਣ ਵਾਲੇ ਸਮੇਂ ਵਿੱਚ ਰਿਜ਼ਲਟ ਵੇਖੋ। ਇਸ ਸਕੂਲ ਵਿੱਚ ਹਰ ਇੱਕ ਤਰ੍ਹਾਂ ਦੀ ਸੁਵਿਧਾ ਹੈਗੀ ਆ, ਖੇਡਾਂ ਹੈ, ਪ੍ਰੋਜੈਕਟਰ ਲੱਗੇ ਆ, ਬਹੁਤ ਹੀ ਜ਼ਿਆਦਾ ਮਿਹਨਤੀ ਸਟਾਫ ਆ, ਡਿਸਪਲਿਨ ਦੀ ਕੋਈ ਕਮੀ ਨਹੀਂ। ਔਰ ਇਹ ਪ੍ਰਾਪਤੀ ਜਿਹੜੀ ਆ, ਸਾਡੇ ਜ਼ਿਲ੍ਹਾ ਸਿੱਖਿਆ ਅਫਸਰ ਮੈਡਮ ਦਲਜਿੰਦਰ ਕੌਰ ਜੀ, ਡੀਐਨਓ ਮੈਡਮ ਮੈਡਮ ਆਸ਼ਾ ਰਾਣੀ ਜੀ, ਉਹਨਾਂ ਦੀ ਸੁਚੱਜੀ ਅਗਵਾਈ ਸਦਕਾ ਹੀ ਇਹ ਹੋ ਸਕੀ ਆ, ਜਿਹੜੇ ਕਿ ਸਮੇਂ-ਸਮੇਂ ਤੇ ਸਕੂਲ ਚੈਕਿੰਗ ਦੌਰਾਨ ਸਾਨੂੰ ਵੀ ਗਾਈਡ ਕਰਦੇ ਆ ਤੇ ਬੱਚਿਆਂ ਨੂੰ ਵੀ ਗਾਈਡ ਕਰਦੇ ਆ। ਉਹਨਾਂ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਸੁਪਨਿਆਂ ਨੂੰ ਕਿਵੇਂ ਪ੍ਰਾਪਤ ਕਰਨਾ ਵਾ, ਉਹ ਰਾਹ ਰੁਸ਼ਨਾਉਂਦੇ ਰਹਿੰਦੇ ਆ। ਅੰਤ ਵਿੱਚ ਫਿਰ ਮੈਂ ਇਸ ਪਰਿਵਾਰ ਨੂੰ, ਕ੍ਰਿਤਿਕਾ ਦੇ ਮਾਤਾ-ਪਿਤਾ ਨੂੰ, ਆਪਣੇ ਅਧਿਆਪਕ ਸਾਹਿਬਾਨ ਨੂੰ, ਪਿੰਡ ਦੇ ਸਰਪੰਚ ਸਾਹਿਬ ਨੂੰ ਮੁਬਾਰਕਾਂ ਦਿੰਦਾ ਹਾਂ ਕਿ ਜਿਨ੍ਹਾਂ ਨੇ ਇਸ ਮੁਹੱਬਲੀਪੁਰ ਪਿੰਡ ਦਾ ਨਾਂ ਪੰਜਾਬ ਦੇ ਵਿੱਚ ਰੌਸ਼ਨ ਕੀਤਾ ਤੇ ਨਾਲ ਨਾਲ ਦੀ ਨਾਲ ਜ਼ਿਲ੍ਹਾ ਕਪੂਰਥਲਾ ਦਾ ਨਾਂ ਰੌਸ਼ਨ ਕੀਤਾ। ਧੰਨਵਾਦ।
ਮੇਰੀ ਸਫਲਤਾ ਵਿੱਚ ਮੇਰੇ ਮਾਤਾ ਪਿਤਾ ਅਤੇ ਮੇਰੇ ਅਧਿਆਪਕਾਂ ਦਾ ਬਹੁਤ ਯੋਗਦਾਨ ਹੁੰਦਾ ਹੈ। ਇੱਕ ਸੌ ਪੱਚੀ।
ਤੇ ਅੱਗੇ ਵੀ ਕੀ ਲੱਗੇਗਾ?
C I D.